ਅੱਜ ਪੰਜਾਬ ਦੇ ਵਿੱਚ ਇੱਕ ਹੋਰ ਵੱਡੇ ਘੋੜੇ ਦਾ ਸੌਦਾ ਹੋਇਆ ਸੱਜਣੋ, ਤੇ ਬਹੁਤ ਹੀ ਲਾਜਵਾਬ ਵੀਡੀਓ ਹੈ। ਬਾਈ ਨੇ ਇਨਵਾਈਟ ਕੀਤਾ ਸਪੈਸ਼ਲ ਕਿ ਸੁੱਖ ਵੀਰੇ ਆਪਾਂ ਘੋੜਾ ਲੈਣ ਜਾਣਾ ਤੇ ਤੂੰ ਸਾਡੇ ਨਾਲ ਚੱਲ, ਤਾਂ ਕਿ ਆਪਾਂ ਸਾਰੀ ਵੀਡੀਓ ਬਣਾ ਕੇ ਸਾਰੇ ਸਰੋਤਿਆਂ ਨੂੰ ਵੀ ਦਿਖਾ ਸਕੀਏ ਵੀ ਭਾਈ ਕਿਵੇਂ ਘੋੜਾ ਲੈਣ ਗਏ ਤੇ ਕਿਵੇਂ ਆਪਾਂ ਫਾਰਮ ਤੇ ਲਿਆਂਦਾ। ਆਪਾਂ ਪਹੁੰਚੇ ਐਸ ਐਸ ਸਟੱਡ ਫਾਰਮ, ਜ਼ਿਲ੍ਹਾ ਲੁਧਿਆਣਾ ਤੇ ਏਰੀਆ ਹੈਗਾ ਬਾਈ ਦਾ ਮੁੱਲਾਪੁਰ, ਤੇ ਬਾਈ ਸ਼ਿੰਦੇ ਮੁੱਲਾਪੁਰ ਵਾਲੇ ਦੇ ਫਾਰਮ ਤੇ ਆ ਆਪਾਂ ਤੁਰ ਪਏ ਸੱਜਣੋ ਘੋੜਾ ਲੈਣ। ਸੋ ਮੈਂ ਇਸ ਗੱਲੋਂ ਹੈਰਾਨ ਸੀਗਾ ਕਿ ਯਾਰ ਆਖਰ ਇੰਨਾ ਮੁੱਲ ਘੋੜੇ ਦਾ ਲੱਗਦਾ ਕਿਉਂ ਹੈ, ਕੀ ਕਾਰਨ ਹੁੰਦਾ ਹੈ, ਕਿਹੜੀ ਖਾਨਦਾਨੀ ਉਹਦੇ ਪਿੱਛੇ ਕੰਮ ਕਰਦੀ ਹੈ, ਕਿੱਦਾਂ ਦੀ ਉਹਦੀ ਮਾਰਕਿੰਗ ਕੰਮ ਕਰਦੀ ਹੈ, ਕਿੱਦਾਂ ਦੇ ਕੰਨ ਕਨੌਤੀਆਂ ਇਹਨਾਂ ਲੋਕਾਂ ਨੂੰ ਚਾਹੀਦੇ ਹੁੰਦੇ ਆ ਤਗੜੇ ਬਰੀਡਰਾਂ ਨੂੰ। ਸੋ ਬਾਈ ਨੇ ਇੱਕ ਗੱਲ ਹੋਰ ਕਰਤੀ ਵੀ ਜਦੋਂ ਸੌਦਾ ਹੋ ਗਿਆ ਤੇ ਬਾਈ ਪਾ ਬੈਠਾ WhatsApp ਤੇ ਫੋਟੋ, ਸਟੇਟਸ ਲਾਤਾ। ਬਾਈ ਨੂੰ ਬਾਹਰਲੀਆਂ ਸਟੇਟਾਂ ਤੋਂ ਇੰਨੇ ਕੁ ਵੱਡੇ ਵੱਡੇ ਬਰੀਡਰਾਂ ਦੇ ਫੋਨ ਆਏ, ਤਗੜੇ ਬਰੀਡਰਾਂ ਦੇ ਫੋਨ ਆਏ ਕਿ ਭਾਈ ਅਸੀਂ ਘੋੜਾ ਵੇਖਣ ਆਉਣਾ ਹੈ ਤੇ ਬਾਈ ਜੀ ਸਾਨੂੰ ਘੋੜਾ ਵਿਖਾਓ। ਸੋ ਹਫ਼ਤਾ ਕੁ ਲੇਟ ਜਾਣਾ ਸੀਗਾ ਘੋੜਾ ਲੈਣ, ਪਰ ਇਹ ਬਾਈ ਹੋਣਾ ਨੂੰ ਘੋੜਾ ਜਲਦੀ ਲਿਆਉਣਾ ਪੈ ਗਿਆ ਫਾਰਮ ਤੇ, ਤਾਂ ਕਰਕੇ ਆਪਾਂ ਅੱਜ ਹੀ ਜਾ ਰਹੇ ਹਾਂ। ਤੇ ਉੱਪਰੋਂ ਦਾਤੇ ਨੇ ਵੀ ਸਾਡੇ ਇਸ ਕਾਰਜ ਦੇ ਵਿੱਚ ਹਾਂ ਦੀ ਹਾਮੀ ਭਰਤੀ ਵੀ ਮਿੱਤਰੋ ਗਰਮੀ ਬਹੁਤ ਆ, ਤੁਸੀਂ ਵੀ ਠੰਡੇ ਮਤੇ ਨਾਲ ਜਾਓ ਤੇ ਘੋੜਾ ਲੈ ਕੇ ਆਓ ਖੁਸ਼ੀ-ਖੁਸ਼ੀ। ਸੋ ਸਾਰੀ ਗੱਲਬਾਤ ਕਰਦੇ ਆ। ਇੱਕ ਬਾਈ ਨੇ ਦੋ ਮਹੀਨਿਆਂ ਦੀ ਬੜੇ ਉੱਚੇ ਮੁੱਲ ਤੇ ਵਸ਼ੇਰੀ ਵੀ ਖਰੀਦੀ ਹੈ, ਉਹ ਵੀ ਦਿਖਾਉਣੇ ਆ। ਤੇ ਨਾਲ ਤੁਹਾਨੂੰ ਅੱਜ ਮਿਲਾਉਣੇ ਆ ਬਾਈ ਪਰਮਿੰਦਰ ਮੌੜ ਦੇ ਨਾਲ। ਤੇ ਬਾਈ ਹੋਣੀ ਵੀ ਬਹੁਤ ਵੱਡੇ ਬਰੀਡਰ ਨੇ, ਬਹੁਤ ਪੁਰਾਣੇ ਬਰੀਡਰ ਨੇ, ਬਹੁਤ ਉੱਚੇ ਪੱਧਰ ਦੀਆਂ ਘੋੜੀਆਂ ਘੋੜੇ ਰੱਖਦੇ ਆ। ਕਹਿ ਦਈਏ ਵੀ ਬਹੁਤ ਵੱਡੀਆਂ ਖਾਨਦਾਨੀਆਂ, ਪੁਰਾਤਨ ਖਾਨਦਾਨੀਆਂ ਦੇ ਘੋੜੇ ਰੱਖਦੇ ਆ। ਇਹ ਗਾਂ ਜਿਹੜੀ ਉਹਨਾਂ ਦੀ ਅੰਸਮੰਸ ਆ ਉਹ ਇਹਨਾਂ ਦੇ ਕੋਲ ਹੈ। ਸੋ ਵੀਡੀਓ ਦੇ ਨਾਲ ਜੁੜੇ ਰਹੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਤਾਂ ਜੋ ਸਾਰੇ ਭਰਾਵਾਂ ਨੂੰ ਪਤਾ ਲੱਗ ਜੇ, ਕਿਉਂਕਿ ਘੋੜੇ ਦੇ ਆਉਣ ਤੋਂ ਪਹਿਲਾਂ ਹੀ ਵੱਡੇ ਪੱਧਰ ਤੇ ਚਰਚੇ ਹੋ ਗਏ ਇਹਨਾਂ ਦੇ ਫਾਰਮ ਤੇ ਆਉਣ ਤੋਂ ਪਹਿਲਾਂ ਹੀ। ਸੋ ਆ ਵੀਡੀਓ ਪੈਣ ਤੇ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਣਾ। ਵੀਡੀਓ ਸ਼ੇਅਰ ਕਰ ਦਿਓ। ਪਹਿਲਾਂ ਖਾਨਦਾਨੀ ਬਾਰੇ ਸੁਣ ਲਓ, ਫਿਰ ਘੋੜਾ ਵਿਖਾਉਂਦੇ ਆ। ਆਜੋ ਵੀ। ਲੈ ਵੀ ਸੱਜਣੋ, ਹੁਣ ਤੁਹਾਨੂੰ ਦੱਸਦੇ ਆ ਜਿਹੜੇ ਵਛੇਰੇ ਬਾਰੇ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਣ ਦਿਆ ਨਾ ਕਿ ਇਹ ਬਹੁਤ ਵੱਡਾ ਸੌਦਾ ਹੋਇਆ ਤੇ ਅੱਜ ਭਰਾਵਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਸਪੈਸ਼ਲ ਵੀ ਬਾਈ ਤੂੰ ਨਾਲ ਚੱਲ ਸੁੱਖ, ਵੀ ਆਪਾਂ ਸਾਰਾ ਸਿਸਟਮ ਕਰਕੇ ਕਿੱਦਾਂ ਵਛੇਰਾ ਘਰੇ ਲੈਣ ਚੱਲੇ ਆ ਤੇ ਕਿੱਦਾਂ ਲੈ ਕੇ ਆਉਣਾ। ਤੇ ਮੈਨੂੰ ਐ ਲੱਗਦਾ ਕਿ ਜਿਹੜੀ ਅੱਜ ਤੱਕ ਦੀ ਮੇਰੀ ਵੀਡੀਓ ਹੈ, ਤੇ ਆਪਾਂ ਅੱਗੇ ਵੀਡੀਓ ਦੇ ਵਿੱਚ ਵੀ ਹੱਸਦੇ ਹੁੰਨੇ ਆ ਬਾਈ ਕਿ ਘੋੜਿਆਂ ਵਾਲੇ ਜਦੋਂ ਮੁੰਡੇ ਦਾ ਮਾਲਾ ਛਿੰਦੇ ਬਾਈ ਨੇ ਜਦੋਂ ਕਮਲ ਦਾ ਰਿਸ਼ਤਾ ਕਰਨਾ ਤੇ ਫੇਰ ਉਦੋਂ ਛਿੰਦੇ ਬਾਈ ਵੇਖਾਂਗੇ ਵੀ ਭਾਈ ਤੂੰ ਕਿੰਨੀ ਕੁ ਪੌਣ ਛਾਣ ਕਰਦਾ ਹਨਾ। ਤੇ ਹੁਣ ਵਛੇਰਾ ਲੈਣ ਲੱਗੇ ਤਾਂ ਬਾਈ ਨੇ ਭਾਈ ਸੌ ਪੁਸ਼ਟਾਂ ਫਰੋਲਤੀਆਂ ਮਗਰ ਨੂੰ। ਸੋ ਬਹੁਤ ਵੱਡੀ ਕੈਟਾਗਰੀ ਹੈ, ਬਹੁਤ ਵੱਡਾ ਖਾਨਦਾਨ ਹੈ, ਮਹਿੰਗਾ ਖਾਨਦਾਨ ਹੈ, ਜਿਹੜੇ ਵਛੇਰੇ ਬਾਰੇ ਤੁਹਾਨੂੰ ਦੱਸਣ ਲੱਗੇ ਆ ਤੇ ਜਿਹੜੀ ਵਛੇਰੇ ਦਾ ਬਾਈ ਛਿੰਦੇ ਦੇ ਝੋਲੀ 'ਚ ਰੱਸਾ ਪਿਆ ਹੈ। ਸੋ ਪਹਿਲਾਂ ਆਪਾਂ ਭਰਾਵਾਂ ਦਾ ਕਰਦੇ ਆ ਸਵਾਗਤ। ਤੇ ਬਾਈ ਛਿੰਦਾ ਮੁੱਲਾਪੁਰ ਆਪਣੇ ਨਾਲ ਮੌਜੂਦ ਹੈ, ਉਹਨਾਂ ਦੇ ਬੇਟੇ ਨੇ ਨਾਲ ਬਾਈ ਕਮਲ, ਤੇ ਬਾਈ ਬੈਠਾ ਹੈਪੀ, ਤੇ ਇੱਧਰ ਸਾਡੇ ਜਗਤ ਚਾਚਾ ਜੀ ਨੇ, ਸਾਰੇ ਜਗਤ ਦੇ ਹੀ ਚਾਚਾ। ਚਾਚਾ ਜੀ ਸਮਾਈਲ ਪਲੀਜ਼। ਸੋ ਬਹੁਤ ਇੰਜੋਏ ਕਰ ਰਹੇ ਹਾਂ ਅਸੀਂ, ਤੁਹਾਨੂੰ ਕੈਟਾਗਰੀ ਬਾਰੇ ਦੱਸਦੇ ਹਾਂ। ਸੋ ਸ਼ਿੰਦੇ ਬਾਈ ਸ਼ੁਰੂਆਤ ਕਰ ਲਈਏ ਆਪਾਂ। ਪਹਿਲਾਂ ਆਪਾਂ ਘਰੋਂ ਹੁਣ ਚੱਲ ਪਏ ਵਛੇਰਾ ਲੈਣ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਸੋ ਮੈਂ ਸੁਣਿਆ ਕਿ ਬਹੁਤ ਵੱਡਾ ਤੇ ਬਹੁਤ ਵਧੀਆ ਸੌਦਾ ਹੋਇਆ, ਤੇ ਕੀ ਦੱਸਣਾ ਚਾਹੋਗੇ ਭਰਾਵਾਂ ਨੂੰ? ਪੈਟਾਗਰੀ ਬਾਰੇ ਦੱਸੀਏ, ਵਛੇਰਾ ਕਿਹੜਾ ਲੈਣ ਚੱਲੇ ਆਪਾਂ?
ਸੁੱਖ ਬਾਈ ਜੀ, ਪਹਿਲਾਂ ਤਾਂ ਸਾਰੇ ਸਰੋਤੇ ਤੇ ਸਾਰੇ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਵੀਡੀਓ ਦੇਖਣੀ ਆ।
ਜੀ ਜੀ।
ਤੇ ਦੂਜੀ ਗੱਲ, ਮਤਲਬ ਅੱਜ ਜਿਹੜਾ ਬੱਚਾ ਆਪਾਂ ਲੈਣ ਚੱਲੇ ਆ, ਮਹਾਰਾਜ ਦੀ ਕਿਰਪਾ ਨਾਲ ਆਪਣੀ ਝੋਲੀ ਪਾਇਆ ਮਹਾਰਾਜ ਨੇ, ਤੇ ਇਹਦੀ ਮੈਨੂੰ ਬਹੁਤ ਖੁਸ਼ੀ ਆ ਤੇ ਮੈਂ ਸਾਂਝੀ ਕਰਨੀ ਚਾਹੁੰਦਾ ਭਰਾਵਾਂ ਨਾਲ।
ਜੀ, ਜੀ।
ਠੀਕ ਹੈ ਜੀ, ਸਾਂਝੀ ਚੀਜ਼ ਜਦੋਂ ਕਿਸੇ ਨਾਲ ਕੋਈ ਸਾਂਝੀ ਕਰਦੇ ਆ ਤਾਂ ਉਹ ਮਤਲਬ ਖੁਸ਼ ਹੁੰਦਾ ਇਸ ਗੱਲ 'ਚ।
ਹਾਂ, ਕੋਈ ਸ਼ੱਕ ਨਹੀਂ ਜੀ।
ਠੀਕ ਹੈ ਜੀ।
ਅੱਛਾ ਸ਼ਿੰਦੇ ਬਾਈ, ਆਪਾਂ ਹੁਣ ਗੱਲ ਕਰ ਲਈਏ ਵੀ ਜਿਹੜਾ ਵਛੇਰਾ ਆਪਾਂ ਲੈਣ ਚੱਲੇ ਆ ਕੀ ਉਹਦਾ ਨਾਂ ਹੈ, ਕਿਹੜੇ ਖਾਨਦਾਨ ਚੋਂ ਹੈ ਤੇ ਕਿਹੜੀ ਮੰਨ ਲਓ ਪੈਟਾਗਰੀ, ਕਿੱਡੀ ਕੁ ਲੰਮੀ ਪੈਟਾਗਰੀ ਹੈ ਕਿ ਇੰਨੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਘੋੜਾ?
ਜੀ ਬਾਈ,
ਕਿਉਂਕਿ ਮੈਨੂੰ ਪਤਾ ਲੱਗਿਆ ਹੈ ਵੀ ਤੁਹਾਨੂੰ ਬਾਹਰਲੀਆਂ ਸਟੇਟਾਂ ਤੋਂ, ਪੂਰੇ ਵਰਲਡ ਚੋਂ ਹੀ ਫੋਨ ਆਏ ਆ ਜਦੋਂ ਦਾ ਸੌਦੇ ਦਾ ਪਤਾ ਲੱਗਿਆ। ਉਹ ਕਿਹੜੇ ਕੀ ਨਾਂ ਕੀ ਰੱਖਿਆ ਉਹਦਾ, ਕੀ ਸੋਚਿਆ ਕਿ ਨਾਂ ਕੀ ਰੱਖਣਾ?
ਬਿਲਕੁਲ ਆਏ ਬਾਈ। ਬਾਈ ਜੀ, ਨਾਂ ਤਾਂ ਉਹਦਾ ਬੱਚੇ ਦਾ ਪਹਿਲਾਂ ਹੀ ਰੱਖਿਆ ਹੋਇਆ ਜਿੱਥੋਂ ਆਪਾਂ ਪਰਚੇਜ ਕਰਿਆ, ਭਾਰਤ ਆਜ਼ਾਦ ਬੱਚੇ ਦਾ ਨਾਂ ਆ।
ਜੀ, ਭਾਰਤ ਆਜ਼ਾਦ।
ਹਾਂਜੀ, ਹਜੇ ਉਹ ਦੋ ਦੰਦ ਬੱਚਾ ਜੀ, ਬਛੇਰਾ ਹੀ ਆ, ਪਰ ਬਣਿਆ ਘੋੜਾ ਖੜਾ।
ਤੇ ਕਿਹੜੇ? ਅੱਛਾ, ਵਾਹ ਜੀ।
ਸੇਵਾ ਬਹੁਤ ਸੀ ਭਰਾਵਾਂ ਦੀ, ਸਾਂਭ ਸੰਭਾਲ।
ਹੂੰ।
ਤੇ ਆਪ ਹੈਗਾ ਉਹ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਸੰਜਮ ਬਾਦਲ ਜੀ ਕੋ ਘੋੜਾ ਸੀ ਬਿਗ ਜੈਸਪਰ, ਤੇ ਮਾਂ ਹੈਗੀ ਆ ਜੀ ਸਾਡੇ ਮਤਲਬ ਰਿਸਪੈਕਟਫੁਲੀ ਆਪਣੇ ਸੁਖਵੀਰ ਜੀ ਕੋਲੇ ਹੈਗੀ ਆ ਕਾਂਟੇ ਦੀ।
ਜੀ। ਜੀ। ਹੂੰ। ਵਾਹ ਜੀ।
ਠੀਕ ਹੈ ਬਾਈ ਜੀ, ਬਾਕੀ ਲੰਮੀ ਪੈਡੇਗਰੀ ਆ, ਧਿਆਨ ਨਾਲ ਸਾਰੇ ਭਰਾ ਸੁਣਨਗੇ, ਮੈਨੂੰ ਵੀ ਮਜ਼ਾ ਆਊਗਾ, ਤੁਹਾਨੂੰ ਵੀ।
ਜੀ ਜੀ।
ਤੇ ਇਸ ਗੱਲ ਲਈ ਮੈਂ ਹੁਣ ਗੱਡੀ ਡਰਾਈਵ ਕਰਦਾ, ਥੋੜੀ ਜਿਹੀ ਗੱਲ ਇਹ ਕਮਲ ਕਰ ਲੈਂਦਾ, ਕਮਲ ਨਾ ਕਰ ਲੈ।
ਹਾਂ ਕਮਲ ਸਿਆ, ਹੁਣ ਚੱਕ ਦੇ ਪੜਦਾ ਕਰੀ ਵੀ ਜਿਹੜੇ ਭਰਾ ਬੈਠੇ ਆ ਨਾ ਵੀਡੀਓ ਵੇਖਣਾ, ਉਹਨਾਂ ਨੂੰ ਕੱਲੀ ਕੱਲੀ ਗੱਲ ਸਮਝਾ ਦੇ, ਕਿਉਂਕਿ ਮੈਨੂੰ ਬਾਈ ਨੇ ਹੁਣੇ ਪੰਜ ਸੱਤ ਮਿੰਟ ਪਹਿਲਾਂ ਹੀ ਦੱਸੀ ਤੇ ਮੈਂ ਤਾਂ ਛਿੰਦੇ ਬਾਈ ਸਾਰੇ ਭੁੱਲ ਗਿਆ, ਕਿਉਂਕਿ ਖਾਨਦਾਨ ਵੱਡਾ ਬਰੀਕੀਆਂ 'ਚ ਹੈ, ਦਾਦੇ ਪੜਦਾਦੇ, ਲੱਕੜ ਦਾਦੇ, ਨਾਨੇ ਪੜਨਾਨੇ, ਗਾਂ ਦੀ ਗਾਂ।
ਹਾਂਜੀ ਹਾਂਜੀ ਬਾਈ, ਹਾਂਜੀ।
ਬਾਈ ਇਹ ਛੋਟਾ ਭਾਈ ਦੱਸੂਗਾ
ਮੇਰੀ ਲਾਈਫ ਦਾ ਵੀ ਸਭ ਤੋਂ, ਮੇਰੀ ਲਾਈਫ ਦੀ ਗੱਲ ਕਰਦਾ ਆਪਦੀ ਪੂਰੀ ਪਿਛਲੀ ਲਾਈਫ ਦੀ, ਮੈਂ ਇੰਨੀ ਚੰਗੀ ਪੈਟੇਗਰੀ ਜਾਂ ਮੰਨ ਲਓ ਇਸ ਤਰ੍ਹਾਂ ਦੀਆਂ ਲਾਈਨਾਂ ਜੀ ਚ ਇੱਕ ਚ ਸਾਰੀ ਸਮੇਲ ਹੋ ਜੇ, ਮੈਂ ਵੀ ਪਹਿਲੀ ਵਾਰੀ ਦੇਖੀ।
ਜੀ। ਹਾਂ ਹਾਂ, ਵਾਹ ਜੀ ਵਾਹ ਜੀ।
ਹਾਂਜੀ,
ਅੱਛਾ ਬਈ ਕਮਲ ਸਿਆ, ਹੋ ਜਾ ਸਟਾਰਟ ਤੇ ਹੁਣ ਚੱਕ ਦੇ ਪੜਦਾ ਵੀ ਕਿਹੜਾ ਬਾਪ ਤੋਂ ਹੀ ਸਟਾਰਟ ਹੋ ਜਾ। ਜਿਹੜਾ ਆਪਣਾ ਭਾਰਤ ਆਜ਼ਾਦ ਆ, ਇਹਦਾ ਬਾਪ ਆ ਗਿਆ, ਜਿੱਦਾਂ ਬਾਈ ਨੇ ਦੱਸਿਆ, ਕੀ ਨਾਂ ਸੀ?
ਇਹਦਾ ਬਾਪ ਆ ਗਿਆ ਬਾਈ ਬਿਗ ਜੈਸਪਰ ਹੀ।
ਬਿਗ ਜੈਸਪਰ।
ਇਹ ਆ ਗਈ ਬਾਈ ਉਦੈਪੁਰ ਪੈਲੇਸ ਲਾਈਨ।
ਅੱਛਾ,
ਇਹ ਹੈਗਾ ਬਿਗ ਜੈਸਪਰ ਦਾ ਜਿਹੜਾ ਪਿਓ ਆ, ਉਹ ਬਾਈ ਬਾਦਲ ਸਟੱਡ ਫਾਰਮ ਵਾਲਾ, ਹਰੇਕ ਨੂੰ ਪਤਾ ਘੋੜਾ ਰਾਜਹੰਸ।
ਹੂੰ ਜੀ
ਰਾਜਹੰਸ ਜਿਹੜਾ ਘੋੜਾ ਸੀਗਾ ਬਾਈ, ਉਹ ਸੀਗਾ ਰਾਜ ਤਿਲਕ।
ਜੀ।
ਰਾਜ ਤਿਲਕ ਦਾ ਜਿਹੜਾ ਪਿਓ ਸੀ, ਉਹ ਸੀਗਾ ਰਾਜ ਸ਼ਿੰਗਾਰ।
ਹਾਂ ਹੂੰ
ਉਹ ਘੋੜੇ ਬਾਰੇ ਜਿੰਨੇ ਪੁਰਾਣੇ ਬਰੀਡਰ ਨੇ, ਪੁਰਾਣੇ ਘੋੜਿਆਂ ਵਾਲੇ, ਹਰੇਕ ਨੂੰ ਪਤਾ ਘੋੜੇ ਬਾਰੇ।
ਹੂੰ ਹੂੰ
ਤੇ ਜਿਹੜੀ ਰਾਜ ਤਿਲਕ ਦੀ ਮਾਂ ਸੀ ਬਾਈ, ਇਹ ਸੀਗੀ ਜੈ ਕੀਰਤੀ।
ਜੀ ਜੀ।
ਜੈ ਕੀਰਤੀ ਦਾ ਪਿਓ ਬਹੁਤ ਪੁਰਾਣਾ ਘੋੜਾ ਸੀਗਾ ਬਾਈ ਕਬਰਾ, ਕਾਬਰਾ ਕੋਰਤਾ।
ਹੂੰ। ਅੱਛਾ, ਵਾਹ ਜੀ।
ਹਾਂਜੀ ਬਾਈ। ਤੇ ਜਿਹੜਾ ਰਾਜਹੰਸ ਘੋੜਾ ਬਾਦਲ ਸਟੱਡ ਫਾਰਮ ਵਾਲਾ, ਉਹਦੀ ਮਾਂ ਹੈਗੀ ਜੀ ਬਾਈ ਲੈਲੀ।
ਹੂੰ। ਜੀ
ਲੈਲੀ ਬਾਈ ਗਜਿੰਦਰਪਾਲ ਜੀ ਪਸਾਣਾ ਦੀ ਬਹੁਤ ਜ਼ਿਆਦਾ ਫੇਮਸ ਘੋੜੀ ਕਹਿ ਲਓ, ਚੰਗੀ ਬਰੀਡਰ ਘੋੜੀ ਹੈ ਬਾਈ।
ਜੀ ਜੀ।
ਉਹਦੇ ਬਾਰੇ ਹਰੇਕ ਨੂੰ ਹੀ ਪਤਾ, ਉਹਦੀ ਆਪਾਂ ਨੂੰ ਬਾਹਲੀ ਕੋਈ ਚੀਜ਼ ਦੱਸਣ ਦੀ ਲੋੜ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਬਾਈ ਉਹਦਾ ਪਿਓ ਸੀ ਲੈਲੀ ਘੋੜੀ ਦਾ, ਉਹ ਸੀਗਾ ਬਾਈ ਅਲੀ ਬਾਬਾ।
ਜੀ ਜੀ। ਅੱਛਾ।
ਅਲੀ ਬਾਬਾ ਬਾਈ ਲੈਜੈਂਡਰੀ ਘੋੜਾ ਸੀਗਾ ਜੀ ਸੁਲਤਾਨ।
ਹੂੰ
ਸੁਲਤਾਨ ਘੋੜੇ ਦੇ ਗਿਣੇ ਚੁਣੇ ਰਿਜ਼ਲਟ ਨੇ, ਕਿਉਂਕਿ ਬਾਈ ਪੁਰਾਣਾ ਘੋੜਾ ਤੇ ਪਰ ਉਹਦੀ ਜਿਹੜੀ ਬਲੱਡ ਲਾਈਨ ਆ ਸੁਲਤਾਨ ਦੀ, ਇਹ ਬਾਈ ਜਿਵੇਂ ਆਪਣੀ ਦੇਵਲੀ ਬਲੱਡ ਲਾਈਨ ਆ ਗਈ, ਰਤਨਾਕਰ ਆ ਗਈ, ਅਲੀਸ਼ਾਨ ਬਲੱਡ ਲਾਈਨ, ਐਵੇਂ ਬਾਈ ਸੁਲਤਾਨ ਦੀ ਇੱਕ ਬਲੱਡ ਲਾਈਨ।
ਹੂੰ। ਜੀ ਜੀ। ਹਾਂ।
ਤੇ ਜਿਹੜੀ ਲੈਲੀ ਦੀ ਮਾਂ ਸੀ ਉਹ ਸੀ ਬਾਈ ਅਲਬੇਲੀ।
ਹੂੰ
ਇਹ ਤਾਂ ਚਲੋ ਆ ਗਈ ਬਾਈ ਪਿਓ ਕੰਨੀ ਦੀ,
ਹੂੰ। ਇਹ ਤਾਂ ਛਿੰਦੇ ਬਾਈ ਮੈਨੂੰ ਲੱਗਦਾ ਹਜੇ ਤਾਂ ਮੇਰੇ ਖਿਆਲ ਕਿੰਨੇ ਕੁ ਹੋ ਗਏ ਬਾਈ, ਹੋਰ ਕਿੰਨੇ ਕੁ ਨਾਮ ਰਹਿੰਦੇ ਆ?
ਇਹ ਤਾਂ ਬਾਈ ਹਲੇ ਅੱਧੇ ਹੀ ਹੋਏ ਆ।
ਅੱਧੇ ਹੀ ਹੋਏ ਅਜੇ ਛਿੰਦੇ, ਹਨਾ ਜੀ।
ਲੰਮੀ ਆ ਲਿਸਟ, ਲੰਮੀ ਲਿਸਟ ਹੈ।
ਜਿਹੜੇ ਜੇ ਆਪਾਂ ਬਾਈ ਤੁਰੀਏ ਹੁਣ ਮਾਂ ਕੰਨੀਓ, ਜਿਹੜੀ ਬਿਗ ਜੈਸਪਰ ਦੀ ਮਾਂ ਸੀਗੀ ਉਹ ਸੀਗੀ ਬਾਈ ਅਲੀਸ਼ਾ ਘੋੜੀ।
ਜੀ। ਹੂੰ। ਅੱਛਾ
ਅਲੀਸ਼ਾ ਘੋੜੀ ਹੈਗੀ ਬਾਈ ਦੇਵਲੀ ਲਾਈਨ ਦੀ।
ਜੀ,
ਇਹਦਾ ਅਲੀਸ਼ਾ ਦਾ ਪਿਓ ਸੀ ਪ੍ਰਭਾਤ। ਪ੍ਰਭਾਤ ਘੋੜੇ ਬਾਰੇ ਸਾਰਿਆਂ ਨੂੰ ਹੀ ਪਤਾ ਆਪਾਂ ਨੂੰ।
ਕੋਈ ਸ਼ੱਕ ਨਹੀਂ।
ਤੇ ਪ੍ਰਭਾਤ ਕਨਈਆ ਆ ਗਿਆ, ਕਨਈਆ ਪਿੱਛੇ ਆਪਣਾ ਲੇਟ ਆ ਗਿਆ ਜੀ ਰਾਜਹੰਸ ਆਪਣਾ।
ਜੀ ਜੀ ਜੀ।
ਤੇ ਪ੍ਰਭਾਤ ਦੀ ਬਾਈ ਜਿਹੜੀ ਮਾਂ ਸੀ ਉਹ ਸੀਗੀ ਗੰਗੋਰ ਘੋੜੀ।
ਹੂੰ ਹੂੰ।
ਜਿਹੜਾ ਉਹਦਾ ਪਿਓ ਸੀਗਾ ਉਹ ਵੀ ਆਪਾਂ ਨੂੰ ਪਤਾ, ਉਹ ਸੀ ਦਵਾਨਾ। ਉਹ
ਇਹ ਇਹ ਛਿੰਦੇ ਬਾਈ ਰਾਜੇ ਮਹਾਰਾਜਿਆਂ ਦੇ ਘੋੜਿਆਂ ਵੱਲ ਨਹੀਂ ਜਾ ਵੜੇ ਯਾਰ ਆਪਾਂ, ਪੁਰਾਣੇ ਪੁਰਾਤਨ ਹਨਾ
ਹਾਂ ਬਾਈ ਬਿਲਕੁਲ, ਬਹੁਤ ਪਿੱਛੇ ਚਲੇ ਗਏ। ਮਤਲਬ ਇਹ ਨਾਮੀ ਘੋੜੇ ਨੇ ਜਿਹੜੇ ਰਾਜਾ ਮਹਾਰਾਜਾ ਨੇ ਪਾਲੇ ਤੇ ਆਪਣਾ ਮਤਲਬ ਮੇਨ ਘੋੜੇ ਰੱਖੇ ਉਹਨਾਂ ਨੇ।
ਜੀ। ਇਹ ਤਾਂ ਮੈਨੂੰ ਲੱਗਦਾ ਵੀ ਜਿੱਦਾਂ ਕਮਲ ਇਦਾਂ ਪੜ੍ਹੀ ਗਿਆ ਤੇ ਇਹਦਾ ਆਪਾਂ ਸੌ ਸਾਲ ਤੋਂ ਪਲੱਸ ਜਾ ਵੜਾਂ ਹਨਾ।
ਜਾ ਵੜਾਂਗੇ ਬਾਈ, ਜਾ ਵੜਾਂਗੇ।
ਅੱਛਾ, ਅਗਲੀ ਗੱਲ ਪੂਰੀ ਕਰੋ ਜੀ। ਹਾਂਜੀ, ਨਾਮੀ ਘੋੜੇ
ਹਾਂਜੀ ਹਾਂਜੀ, ਅੱਗੇ ਕਮਲ ਦੂਜੀ ਵੀ ਦੱਸ ਦੇ ਮਾਂ ਦੀ ਪੈਡੀਗਰੀ।
ਇਹ ਸੁੱਖ ਬਾਈ ਜਿਹੜੀ
ਹੁਣ ਪਹਿਲਾਂ ਬਾਪ ਵਾਲੇ ਮੁਕੰਮਲ ਹੋ ਗਏ ਕਿ ਰਹਿੰਦਾ ਕੋਈ?
ਹਲੇ ਰਹਿੰਦੇ ਆ ਬਾਈ।
ਉਹ ਵੀ ਦੱਸ ਫਿਰ ਬਾਈ, ਧਿਆਨ ਨਾਲ ਸੁਣੀ ਚੱਲਿਓ ਦੋਸਤੋ, ਕਿਉਂਕਿ ਹੈਰਾਨਗੀ ਹੋਊਗੀ ਤੁਹਾਨੂੰ ਵੀ ਜਿੱਦਾਂ ਮੈਨੂੰ ਹੈਰਾਨਗੀ ਹੋਈ ਨਾ ਇੰਨੀ ਪੈਟਾਗਰੀ ਗੁੰਝਲਦਾਰ। ਪਹਿਲਾਂ ਤਾਂ ਮੈਨੂੰ ਐ ਦੱਸੋ ਸ਼ਿੰਦੇ ਬਾਈ ਵੀ ਇੰਨੀ ਗੁੰਝਲ ਸਜਾਉਣੀ ਵੀ ਸੌਖੀ ਗੱਲ ਨਹੀਂ, ਇੰਨਾ ਪਿੱਛੇ ਜਾਣਾ।
ਹਾਂਜੀ ਬਾਈ, ਨਹੀਂ ਸੌਖੀ ਗੱਲ ਨਹੀਂ ਆ, ਲੇਕਿਨ ਮਤਲਬ ਜੇ ਤੁਸੀਂ ਇੰਨਾ ਕੁਝ ਤੁਹਾਨੂੰ ਮਿਲ ਸਕਦਾ, ਪਰਮਾਤਮਾ ਦੇ ਸਕਦਾ।
ਜੀ।
ਮੈਂ ਕਹਿੰਦਾ ਵੀ ਇਹ ਆਮ ਤਾਂ ਕਿਸੇ ਦੇ ਵੱਸ ਨਹੀਂ, ਪਰਮਾਤਮਾ ਨੇ ਟੇਢੀ ਸਿਸਟਮ ਬਣਾ ਕੇ। ਤੇ ਬਾਕੀ ਮੈਂ ਉਹ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਮੰਨਦਾ ਜਾਂ ਉਹਨਾਂ ਨੇ ਮੇਰੇ ਤੇ ਇੰਨਾ ਮਾਣ ਕਰਕੇ ਆਪਾਂ ਨੂੰ ਇਹ ਬਸ਼ੇਰਾ ਦਿੱਤਾ।
ਹੂੰ ਜੀ, ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਸੁੱਖ ਬਾਈ ਮੇਨ ਗੱਲ ਆ ਜਿਹੜੀ ਵੀ ਸਾਰੇ ਇੰਡੀਆ ਤੋਂ ਕਦੇ ਕਾਲਾਂ ਨਹੀਂ ਆਈਆਂ ਸੀ ਵਧਾਈ ਲਈ, ਜ਼ਰੂਰ ਆਈਆਂ। ਮਤਲਬ ਮੈਂ ਉਹਨਾਂ ਭਰਾਵਾਂ ਦਾ ਧੰਨਵਾਦ ਕਰਦਾ, ਕਿਸੇ ਨੂੰ thanks ਬੋਲਣਾ ਭੁੱਲ ਗਏ ਹੋਵਾਂਗੇ, ਮੈਂ ਹੁਣ ਤੁਹਾਡੀ ਵੀਡੀਓ 'ਚ ਬੋਲ ਦਿੰਦਾ।
ਹਾਂ ਜੀ ਜੀ।
ਠੀਕ ਹੈ ਜੀ। ਇਸ ਕਰਕੇ ਚੰਗੀ ਚੀਜ਼ ਦਾ ਜਿਹੜਾ ਕਦਰਦਾਨ ਆ ਜਾਂ ਦੁਨੀਆ ਜੋ ਚਾਹੁੰਦੀ ਆ ਵੀ ਕੁਛ ਚੰਗਾ ਹੋਵੇ, ਤਾਂ ਉਹ ਸਾਰਾ ਕੁਛ ਹੀ ਆ।
ਹਾਂ ਹਾਂ ਜੀ ਜੀ।
ਹੁਣ ਤੁਸੀਂ ਇਹਦੀ ਮਾਂ ਵਾਲੀ ਵੀ ਸੁਣ ਲਓ ਪੈਡੀਗਰੀ।
ਇੱਕ ਨਾ ਦੋਸਤੋ, ਤੁਹਾਨੂੰ ਅਸੀਂ ਜਾਂਦੇ ਜਾਂਦੇ ਸਟੇ ਵੀ ਕਰਨਾ ਥੋੜਾ ਜਿਹਾ। ਇੱਕ ਬਾਈ ਨੇ ਵੱਡੇ ਮੁੱਲ ਤੇ ਨਾ ਬਹੁਤ ਤਗੜੀ ਕਹਿ ਦਈਏ ਵੀ ਬਸ਼ੇਰੀ ਖਰੀਦੀ ਆ, ਹਜੇ ਦੋ ਮਹੀਨਿਆਂ ਦੀ ਬਸ਼ੇਰੀ ਹੈ ਤੇ ਤਗੜੀ ਉਹ ਮੈਂ ਤਾਂ ਕਹਿ ਰਿਹਾ ਕਿ ਬਾਈ ਉਹਦੀ ਕੈਟਾਗਰੀ ਵੀ ਬੜੀ ਤਗੜੀ ਹੈ। ਤੇ ਬਾਈ ਨੇ ਫੋਟੋ ਵਿਖਾਈ ਦੇ ਵਿੱਚ ਤੁਹਾਨੂੰ ਝਾਂਤ ਮਰਾਵਾਂਗੇ, ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਤੇ ਯਾਰ ਉਹ ਵੀ ਧੰਨ ਧੰਨ ਹੀ ਕਰਾਈ ਬਾਈ, ਉਹਦੇ ਵਾਰੀ ਡਬਲ ਮੁਬਾਰਕ ਤੇ ਪਾਰਟੀ ਵੀ ਡਬਲ ਹੋ ਗਈ ਛਿੰਦੇ ਬਾਈ ਹੁਣ, ਹਨਾ
ਹੋ ਗਈ ਹੋ ਗਈ ਸੁੱਖ ਬਾਈ। ਉਹ ਸੁੱਖ ਵੀਰੇ ਆਪਾਂ ਲੰਘਣਾ ਬਾਈ ਦੇ ਫਾਰਮ ਦੇ ਕੋਲੇ ਦੀ, ਆਪਾਂ ਦੋ ਮਿੰਟ ਬ੍ਰੇਕਾਂ ਮਾਰ ਲਾਂਗੇ, ਨਾਲੇ ਤੁਹਾਨੂੰ ਵਿਸ਼ੇਰੀ ਦਿਖਾ ਦਾਂਗੇ, ਨਾਲੇ ਸਾਰੇ ਭਰਾ ਦੇਖ ਲੈਣਗੇ।
ਜੀ ਜੀ।
ਤੇ ਨਾਲੇ ਆਪਾਂ ਇਹ ਨਾ ਇੱਥੇ ਬਾਘੇ ਪੁਰਾਣੇ ਕੋਲੇ ਮੌੜ ਫਾਰਮ ਆ, ਪਰਮਿੰਦਰ ਮੌੜ ਬਾਈ ਦੇ ਘਰੇ ਆ ਉਹ, ਤੇ ਬਹੁਤ ਪੁਰਾਣੇ ਘੋੜਿਆਂ ਦਾ ਕੰਮ ਕਰਦੇ ਆ, ਚੰਗੀ ਬਰੀਡ ਇਕੱਠੀ ਕਰੀ ਬੈਠੇ ਆ ਇਸ ਟਾਈਮ, ਬਹੁਤ ਚੰਗੀਆਂ ਘੋੜੀਆਂ ਨੇ।
ਉਹ ਕਿਹੜੇ ਫਾਰਮ ਤੇ ਰੁਕਣਾ ਜੀ ਆਪਾਂ? ਜੀ? ਵਾਹ ਜੀ ਵਾਹ ਜੀ, ਉਹ ਵੀ ਬਹੁਤ ਪੁਰਾਣੇ ਬੰਦੇ ਹਨਾ। ਹਾਂ ਜੀ।
ਤੇ ਹੁਣ ਤੁਸੀਂ ਜਦੋਂ ਬੱਚੀ ਦੇਖ ਲੈਣੀ, ਉਹਦੀ ਮਾਂ ਦੇਖ ਲੈਣੀ ਆ, ਉਹਦੀ ਨਾਨੀ ਦੇਖ ਲੈਣੀ, ਉੱਤੇ ਸਭ ਕੁਝ ਹੀ ਆ।
ਹੂੰ ਜੀ।
ਠੀਕ ਹੈ ਜੀ। ਤੇ ਉਹਦੇ ਪਿੱਛੇ ਵੀ ਤਕਰੀਬਨ ਮਾਲਕ ਦਾ ਸਾਰਾ ਹੀ ਬਲੱਡ ਚੰਗਾ ਹੈ।
ਵਾਹ ਜੀ ਵਾਹ
ਹਾਂਜੀ, ਉਹ ਆਪਾਂ ਤੇਰਾਂ ਦਿਨਾਂ ਦੀ ਲਈ ਸੀ ਤੇ ਅੱਜ ਦੋ ਮਹੀਨਿਆਂ ਦੀ ਹੋ ਗਈ, ਹਜੇ ਦੁੱਧ ਬਾਈ ਕੋ ਪੀਂਦੀ ਆ।
ਜੀ ਜੀ।
ਫੇਰ ਤੁਹਾਨੂੰ ਮੌਕਾ ਦਿਆਂਗੇ ਜਿੱਦੇ ਮਾਲਕ ਨੇ ਕਿਰਪਾ ਕਰੀ ਘਰੇ ਲੈ ਆਣ ਦੀ।
ਜਰੂਰ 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 ਜੀ।
ਠੀਕ ਹੈ ਜੀ।
ਉਹ ਵੀ ਬਸ਼ੇਰੀ ਸੱਜਣੋ ਤੁਹਾਨੂੰ ਝਾਂਤ ਮਰਵਾਉਣੇ ਆ। ਅੱਛਾ ਜੀ ਕਮਲ ਵੀਰੇ, ਹੁਣ ਮਾਂ ਵਾਲੇ ਪਾਸਿਓਂ ਵੀ ਸਟਾਰਟ ਹੋ ਜਾ।
ਬਾਈ ਜਿਹੜੀ ਅਲੀਸ਼ਾ ਘੋੜੀ ਸੀ, ਉਹਦੀ ਮਾਂ ਆ ਗਈ ਗਾਂ ਮਨਾਕਸ਼ੀ।
ਹਾਂ ਹੂੰ
ਮਨਾਕਸ਼ੀ ਦਾ ਜਿਹੜਾ ਪਿਓ ਸੀ ਉਹ ਸੀਗਾ ਜੀ ਭਵਰ ਘੋੜਾ।
ਹੂੰ ਹੂੰ
ਪਰ ਬਾਈ ਜਿਹੜੀ ਮਨਾਕਸ਼ੀ ਦੀ ਮਾਂ ਸੀਗੀ ਨਾ ਜੀ, ਇਹ ਸੀਗੀ ਰੰਗ ਜੜਾਊ ਘੋੜੀ।
ਅੱਛਾ।
ਇਹ ਬਾਈ ਸੀਗੀ ਸਵਾਈ ਸਿੰਘ ਜੀ ਦੇ ਘਰੇ ਸੀਗੀ ਘੋੜੀ, ਤੇ ਬਾਈ ਬਾਹਲੀ ਜ਼ਿਆਦਾ ਚੰਗੀ ਘੋੜੀ ਆਪਾਂ ਜਿਹਨੂੰ ਕਹਿ ਦਿੰਦੇ ਆ ਨਹੀਂ, ਇਹ ਘੋੜੀ ਨੇ ਬਰੀਡਿੰਗ 'ਚ ਰਿਕਾਰਡ ਤੋੜੇ ਆ ਜੀ।
ਹਾਂ ਹਾਂ ਜੀ ਜੀ।
ਇਹ ਬ- ਘੋੜੀ ਦੇ ਜਿੰਨੇ ਬੱਚੇ ਆ ਸਾਰੇ ਟੌਪ ਗਏ ਆ।
ਹੂੰ
ਆਪਾਂ ਨੂੰ ਕਹਾ ਰੰਗ ਜੜਾਊ ਦੇ ਵੀ ਪਿਓ ਪਿਓ ਮਾਂ ਦਾ ਪਤਾ।
ਜੀ
ਇਹ ਸੀਗਾ ਜੀ ਬਾਈ ਜਕੋਦਾ ਬਾਜੀ ਤੇ ਇਹਦੀ ਮਾਂ ਸੀਗੀ ਰਤਨ।
ਜੀ।
ਉਧਰੋਂ ਬਾਈ ਜਿਹੜਾ ਭਵਰ ਘੋੜਾ ਸੀ ਉਹਦਾ ਪਿਓ ਸੀਗਾ ਬੱਦੋ ਘੋੜਾ।
ਅੱਛਾ ਜੀ।
ਤੇ ਇਹਦੀ ਜਿਹੜੀ ਬਈ ਆਪਣੇ ਭਾਰਤ ਆਜ਼ਾਦ ਦੀ ਜਿਹੜੀ ਮਾਂ ਵਾ, ਇਹਦੇ ਤਾਂ ਆਪਾਂ ਨੂੰ ਬਾਹਲਾ ਕੋਈ ਕਹਿਣ ਦੀ ਲੋੜ ਨਹੀਂ।
ਹੂੰ
ਪਿੱਛੇ ਪਿਓ ਕਾਲਾ ਕਾਂਟਾ ਜੀ, ਮਾਂ ਉਹਦੀ ਹੈਗੀ ਆਪਣੇ ਇਹਨਾਂ ਆਪਣੇ
ਹਾਂ
ਸੁਖਵੀਰ ਜੀ ਦੇ
ਸੁਖਵੀਰ ਬਾਦਲ ਜੀ ਕੋਲੇ, ਤੇ ਉਹ ਘੋੜੀ ਦੀ ਵੀ ਆਪਾਂ ਨੂੰ ਪੈਡੀਗਰੀ ਪਤਾ।
ਜੀ ਜੀ।
ਬਾਕੀ ਸੁੱਖ ਵੀਰੇ ਤਾਂ ਚਲੋ ਜੀ ਮੋਟੀ ਮੋਟੀ ਪੈਡੀਗਰੀ ਆ, ਜੇ ਆਪਾਂ ਬਰੀਕ
ਹਜੇ ਮੋਟੀ ਮੋਟੀ ਹੈ ਬਾਈ ਇਹ।
ਜੇ ਬਾਈ ਆਪਾਂ ਇਦੋਂ ਬਰੀਕੀ 'ਚ ਜਾਣ ਲੱਗੇ ਫਿਰ ਤਾਂ ਸਾਰਾ ਸਫ਼ਰ ਪੈਡੀਗਰੀ ਦੱਸਦੇ ਦਾ ਹੀ ਮੁੱਕ ਜਾਊ।
ਹਾਂ, ਕਿਉਂਕਿ ਵੀਡੀਓ ਦਸਾਂ ਬਾਰਾਂ ਮਿੰਟਾਂ ਦੇ ਲਾਗੇ ਹੋ ਗਈ।
ਬਸ ਬਸ ਬਾਈ।
ਹੁਣ ਸੁੱਖ ਬਾਈ ਆਪਾਂ ਦਸ ਮਿੰਟ ਬਾਈ ਕੋ ਚਾਹ ਪੀਂਦੇ ਨਾਲੇ ਮੋੜ ਬਾਈ ਕੋ, ਤੇ ਨਾਲੇ ਆਪਾਂ ਇਹਨਾਂ ਕੋਲੇ ਤੁਹਾਨੂੰ ਬੱਚੀ ਦੇ ਦਰਸ਼ਨ ਕਰਾਉਂਦੇ ਆ।
ਹਾਂ ਹਾਂ। ਆਓ ਵੀ ਸੱਜਣੋ, ਤੁਹਾਨੂੰ ਨਾਲੇ ਬੱਚੀ ਦੇ ਦਰਸ਼ਨ ਕਰਾਉਣੇ ਆ।
ਤੇ
ਬੱਚੀ ਵੀ ਕਿੱਲ ਕੱਢ ਬਾਈ ਨੇ ਖਰੀਦੀ ਆ ਤੇ ਅਸੀਂ ਰੇਟ ਨਹੀਂ ਦੱਸਣਾ ਕਿੰਨੇ ਚ ਖਰੀਦੀ ਹਨਾ, ਉਹ ਭਰਾ ਆਪੇ ਪਤਾ ਕਰ ਲੈਣਗੇ।
ਨਹੀਂ ਚਲੋ ਚੰਗਾ ਨਹੀਂ ਲੱਗਦਾ, ਚਲੋ ਉਹ ਚੰਗਾ ਨਹੀਂ ਲੱਗਦਾ ਨਾਲੇ।
ਹਾਂ, ਪਰ ਹੈ ਵੱਡੇ ਮੁੱਲ ਦੀ ਤੇ ਦੋ ਮਹੀਨਿਆਂ ਦੀ, ਜਿੰਨੀ ਮੈਨੂੰ ਤਾਂ ਪਤਾ ਹੈ ਵੀ ਕਿੰਨੇ ਦੀ ਖਰੀਦੀ ਹੈ ਬਾਈ ਨੇ।
ਠੀਕ ਹੈ।
ਤੇ ਮੰਨ ਲਓ ਵੀ ਪਰ ਇੰਨਾ ਹੈ ਵੀ ਅਸੀਂ ਬਾਈ ਹੋਣਾ ਦੇ ਵੀ ਇਹ ਬੜਾ ਵੱਡਾ ਪਣ ਹੈ ਵੀ ਇਹਨਾਂ ਨੇ ਨਹੀਂ, ਕਿਉਂਕਿ ਕਈ ਗੱਲਾਂ ਹੋ ਜਾਂਦੀਆਂ ਹਨਾ ਇਹ ਜਦੋਂ ਆਪਾਂ ਇਸ ਹਾਂ।
ਨਹੀਂ ਲੋੜ ਨਹੀਂ ਬਾਈ ਆਪਾਂ ਨੂੰ, ਤੇ ਮੇਨ ਗੱਲ ਆ ਸ਼ੌਕ ਦਾ ਕੋਈ ਮੁੱਲ ਨਹੀਂ।
ਤੇ ਬਾਕੀ ਤੁਹਾਨੂੰ ਦਰਸ਼ਨ ਕਰਵਾਉਣੇ ਆ, ਮੁੱਲ ਨਹੀਂ ਜੀ।
ਠੀਕ ਹੈ ਜੀ।
ਤੇ ਆਹ ਟਰੇਲਾ ਅਸੀਂ ਪਾਇਆ ਪਿੱਛੇ, ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਵੀ ਵਿਖਾਇਆ ਸੀ, ਤੇ ਭਾਈ ਗੂੰਜਾ ਪਾਉਂਦਾ ਆਉਂਦਾ ਤੇ ਇਹਨੂੰ ਵੀ ਚਾਰ ਚੰਨ ਲੱਗ ਜਾਣੇ ਆ ਜਦੋਂ ਸਾਡਾ ਭਾਰਤ ਆਜ਼ਾਦ ਵਿੱਚ ਆ ਗਿਆ ਹਨਾ ਜੀ।
ਹਾਂ, ਜਾਂ ਚੜ ਗਿਆ ਘੋੜਾ ਬਸ।
ਤੇ ਆਜੋ ਤੁਹਾਨੂੰ ਫਿਰ ਵਛੇਰੀ ਦੇ ਦਰਸ਼ਨ ਕਰਵਾਉਣੇ ਆ ਤੇ ਅਗਲੀ ਗੱਲਬਾਤ ਗਾਂਹ ਤੁਹਾਨੂੰ ਵਛੇਰਾ ਵੀ ਦਿਖਾਉਣੇ ਆ, ਤੇ ਤੁਸੀਂ ਵੀਡੀਓ ਨਾਲ ਜੁੜੇ ਰਹੋ, ਸਵਾਦ ਆਊਗਾ। ਅੱਜ ਵਲੌਗ ਟਾਈਪ ਅਸੀਂ ਬਣਾਈ ਆ, ਪ੍ਰੋਪਰ ਪ੍ਰੋਫੈਸ਼ਨਲ ਜਿਹੜੀ ਵੀਡੀਓ ਕਰਨੀ ਆ ਉਹ ਬਾਈ ਦੇ ਫਾਰਮ ਤੇ ਜਿੱਦਣ ਅੱਜ ਸ਼ੂਟ ਹੋ ਜਾਊਗਾ ਉਹ ਇੱਕ ਦੋ ਦਿਨਾਂ ਤੱਕ ਤੁਹਾਨੂੰ ਪਾ ਦਿੰਨੇ ਆ। ਆਜੋ ਹੁਣ ਦਰਸ਼ਨ ਕਰਵਾਉਣੇ ਤੁਹਾਨੂੰ ਵਛੇਰੀ ਦੇ। ਧੰਨਵਾਦ। ਹੁਣ ਆਪਾਂ ਪਹੁੰਚ ਗਏ ਹਾਂ ਸੱਜਣੋ ਬਾਈ ਪਰਮਿੰਦਰ ਮੌੜ ਦੇ ਫਾਰਮ ਤੇ। ਮੌੜ ਬਾਈ ਦਾ ਪਿੰਡ ਹੈ ਤੇ ਬਾਘੇ ਪੁਰਾਣੇ ਦੇ ਬਿਲਕੁਲ ਹੀ ਨਾਲ ਪੈਂਦਾ। ਸੋ ਮਿੰਨੀ ਮਿੰਨੀ ਕਣੀ ਦਾ ਸਾਰੇ ਭਰਾ ਆਨੰਦ ਲੈਂਦੇ ਨੇ ਤੇ ਇਹ ਖੁਸ਼ੀ ਦੁੱਗਣੀ ਹੋ ਗਈ, ਘੋੜੇ ਦੀ ਤੇ ਵਛੇਰੀ ਦੀ ਦੁੱਗਣੀ ਖੁਸ਼ੀ ਹੋ ਗਈ, ਕਿਉਂਕਿ ਪਹਿਲਾਂ ਤੁਹਾਨੂੰ ਮੈਂ ਦੱਸ ਕੇ ਹਟਿਆ ਘੋੜੇ ਦੇ ਵੀ ਪੂਰੇ ਚਰਚੇ ਹੋਏ ਨੇ ਤੇ ਜਿਹੜੇ ਭਰਾ ਘੋੜਿਆਂ ਨਾਲ ਇਸ਼ਕ ਰੱਖਦੇ ਆ, ਜਿਨ੍ਹਾਂ ਨੂੰ ਪਤਾ ਹੈ ਕਿ ਬਾਈ ਸ਼ਿੰਦੇ ਨੇ ਏਡੀ ਮਹਿੰਗੀ ਵਛੇਰੀ ਖਰੀਦੀ, ਉਹਦੇ ਵੀ ਪੂਰੇ ਚਰਚੇ ਨੇ। ਸਾਰੇ ਭਰਾ ਪਹਿਲਾਂ ਗਏ ਵਛੇਰੀ ਵੱਲੇ ਕਿ ਆਖਰ ਕਿਹੜੀ ਵਛੇਰੀ ਹੈ। ਮੈਨੂੰ ਵੀ ਬਹੁਤ ਤਾਂਘ ਸੀ ਕਿ ਮੈਂ ਵੀ ਦਰਸ਼ਨ ਕਰਾਂ। ਸੋ ਇੱਕ ਚੀਜ਼ ਮੈਨੂੰ ਹੋਰ ਹੈਰਾਨ ਕੀਤਾ ਵੀ ਯਾਰ ਇੰਨੀ ਗਰਮੀ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਬਾਈ ਆ ਬਰਸੀਨ ਕਹਿ ਦਈਏ ਵੀ ਮਾਝੇ ਦੀ ਭਾਸ਼ਾ 'ਚ ਸਟਾਲਾ ਸਾਂਭੀ ਬੈਠਾ ਹੈ, ਅਜੇ ਤੱਕ ਬਾਈ ਦਾ ਚੰਗਾ ਭਲਾ ਬਰਸੀਨ ਖੜਾ ਹੈ। ਕਿਵੇਂ ਕੀਤਾ ਇਹ ਤਾਂ ਬਾਈ ਰੱਬ ਜਾਣਦਾ ਜਾਂ ਬਾਈ ਜਾਣਦਾ ਵੀ ਇੰਨੀ ਗਰਮੀ ਦੇ ਵਿੱਚ ਇੰਨਾ ਸੋਹਣਾ ਬਰਸੀਨ ਖੜਾ ਹੈ। ਸੋ ਗੱਪਾਂ ਛੱਪਾਂ ਚੱਲੀਆਂ, ਚਾਹ ਪਾਣੀ ਪੀਤਾ, ਬਾਈ ਨੇ ਬਹੁਤ ਸਤਿਕਾਰ ਦਿੱਤਾ, ਗੱਲਾਂ ਖੁੱਲੀਆਂ। ਚਾਹ ਪਾਣੀ ਪੀਣ ਤੋਂ ਬਾਅਦ ਅਸੀਂ ਬਾਈ ਨੂੰ ਕਿਹਾ ਕਿ ਬਾਈ ਆਪਾਂ ਭਰਾਵਾਂ ਨੂੰ ਵੀ ਘੋੜੀ ਤੇ ਵਛੇਰੀ ਦਿਖਾਈਏ, ਤੇ ਭਰਾ ਨੇ ਕੱਢ ਲਈ ਘੋੜੀ ਜਿਹੜੀ ਆਪਣੇ ਵਾਲੀ ਵਛੇਰੀ ਜਿਹੜੀ ਬਾਈ ਨੇ ਖਰੀਦੀ ਹੈ ਉਹਦੀ ਮਾਂ, ਤੇ ਨਾਲ ਆਹ ਦਰਸ਼ਨ ਕਰੋ ਬਈ ਹੁਣ ਵਛੇਰੀ ਦੇ। ਦੱਸੋ ਵੀ ਵਛੇਰੀ ਹੈ ਗੱਲਬਾਤ ਹੈ ਬਰੀਕੀਆਂ 'ਚ। ਇਹਦੀ ਗੱਲ ਕਰਾਂ ਤੇ ਇਹ ਅਜੇ ਹੋਈ ਹੈ ਤਕਰੀਬਨ ਤਕਰੀਬਨ ਦੋ ਮਹੀਨਿਆਂ ਦੀ ਹੋਈ ਹੈ ਤੇ ਬਾਪ ਇਹਦਾ ਹੈਗਾ ਬਲਵਾਨ ਘੋੜਾ, ਤੇ ਬਲਵਾਨ ਘੋੜਾ ਹੈਗਾ ਦਿਲਬਾਗ ਰਣੀਏ ਦਾ ਪੁੱਤ। ਤੇ ਜਿਹੜੀ ਇਹਦੀ ਮਾਂ ਖੜੀ ਹੈ ਉਹਦੇ ਬਾਰੇ ਵੀ ਤੁਹਾਨੂੰ ਮੈਂ ਸਾਰੀ ਜਾਣਕਾਰੀ ਦਿੰਦਾ। ਪਹਿਲਾਂ ਤਾਂ ਤੁਸੀਂ ਕੰਨ ਕਨੌਤੀ ਚੈੱਕ ਕਰੋ, ਇਹਦਾ ਪਟਾ ਚੈੱਕ ਕਰੋ, ਇਹਦੀ ਖੜਨੀ ਚੈੱਕ ਕਰੋ। ਜਿਹੜੀਆਂ ਖਾਨਦਾਨੀਆਂ ਹੁੰਦੀਆਂ ਨਾ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਅਸੀਂ ਕਿਹੜੀ ਖਾਨਦਾਨੀ ਚੋਂ ਆ, ਉਹ ਐਟੋਮੈਟਿਕ ਹੀ ਕੁਦਰਤ ਵੱਲੋਂ ਹੀ ਉਹਨਾਂ ਚੋਂ ਝਲਕਦਾ ਹੁੰਦਾ। ਇਹਦੀ ਬਹੁਤ ਸੋਹਣੀ ਗਰਦਨ ਹੈ, ਇਹਦੀ ਕਹਿ ਦਈਏ ਵੀ ਅੰਗ ਅੰਗ ਦੇ ਵਿੱਚੋਂ ਇਹਦੀ ਖਾਨਦਾਨੀ ਝਲਕਦੀ ਹੈ ਤੇ ਇਸੇ ਕਰਕੇ ਹੀ ਬਾਈ ਨੇ ਖੁੱਲ੍ਹ ਕੇ ਕਹਿ ਦਈਏ ਵੀ ਇਹ ਵਛੇਰੀ ਤੇ ਮੰਨ ਲਓ ਰੁਪਈਏ ਲਾਏ ਹੈ। ਬਾਕੀ ਮੇਰਾ ਮੰਨਣਾ ਤਾਂ ਸੱਜਣੋ ਇਹ ਹੈ ਕਿ ਇਦਾਂ ਦੇ ਸੌਦੇ, ਇਦਾਂ ਦੇ ਨਗੀਨੇ ਪੈਸਿਆਂ ਨਾਲ ਨਹੀਂ ਖਰੀਦੇ ਜਾਂਦੇ, ਇਹ ਤਾਂ ਕਰਮਾਂ ਦੀਆਂ ਖੇਡਾਂ ਹੁੰਦੀਆਂ। ਤੁਹਾਡੇ ਚੰਗੇ ਕਰਮ ਨੇ ਤੇ ਇਦਾਂ ਦੇ ਨਗੀਨੇ ਤੁਹਾਡੇ ਫਾਰਮ ਤੇ ਪੈਰ ਪਾਉਂਦੇ ਨੇ। ਬਾਕੀ ਜੇ ਗੱਲ ਕਰਾਂ ਇਹਦੀ ਮਾਂ ਦੀ, ਇਹਦੀ ਮਾਂ ਹੈਗੀ ਹੈ ਐਂਡੀ ਘੋੜੇ ਦੀ, ਐਂਡੀ ਹੈਗਾ ਦੇਵ ਸਾਹਿਬ ਘੋੜੇ ਦਾ ਜਿਹੜਾ ਬਾਈ ਮਨੂ ਸ਼ਰਮੇ ਕੋਲੇ ਹੈ, ਤੇ ਦੇਵ ਸਾਹਿਬ ਹੈਗਾ ਪ੍ਰਭਾਤ ਦਾ। ਤੇ ਜਿਹੜੇ ਬਲਵਾਨ ਘੋੜਾ ਘੋੜੇ ਦੀ ਮਾਂ ਸੀਗੀ ਜਿਹੜੀ ਮੰਨ ਲਓ ਜਿਹਦੀ ਇਹ ਵਛੇਰੀ ਛੋਟੀ ਹੈ, ਉਹ ਹੈਗੀ ਸੀ ਤੂਫਾਨ ਦੀ।
ਤੇ ਇਹ ਵੇਖੋ ਵੀ ਕਿੰਨੀਆਂ ਘੈਂਟ ਲਾਈਨਾਂ ਜੁੜੀਆਂ ਹਨਾ। ਤੇ ਜੇ ਮੈਂ ਗੱਲ ਕਰਾਂ, ਆਹ ਬਾਈ ਦੇ ਕੋਲ ਘੋੜੀ ਖੜੀ ਹੈ ਕਾਲੇ ਰੰਗ ਦੀ। ਇਹ ਘੋੜੀ ਜਿਹੜੀ ਆਪਣੀ ਵਛੇਰੀ ਹੈ ਉਹਦੀ ਨਾਨੀ ਹੈ, ਜਿਹੜੀ ਵਛੇਰੀ ਦੀ ਮਾਂ ਹੈ ਉਹਦੀ ਗਾਂ ਮਾਂ ਹੈ ਸੱਜਣੋ। ਇਹ ਵੀ ਵੇਖੋ ਵੀ ਕਿੱਡੀ ਘੈਂਟ ਘੋੜੀ ਹੈ, ਬਹੁਤ ਵੱਡੇ ਕੱਦ ਦੀ ਘੋੜੀ ਹੈ, ਖੜਨੀ ਖੁੜਨੀ ਇਹਦੀ ਵੀ ਜ਼ਬਰਦਸਤ ਹੈ। ਤੇ ਬਾਈ ਦੀਆਂ ਹੋਰ ਘੋੜੀਆਂ ਵੀ ਬਹੁਤ ਘੈਂਟ ਖੜੀਆਂ। ਬਾਈ ਤੋਂ ਆ ਦੋ ਤਿੰਨ ਘੋੜੀਆਂ ਤੁਹਾਨੂੰ ਵਿਖਾਉਂਦੇ ਹਾਂ, ਜਿੰਨਾ ਕਿ ਸਾਡੇ ਕੋਲ ਟਾਈਮ ਸੀਗਾ ਉਨੀ ਕੁ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਆ, ਕਿਉਂਕਿ ਬਾਈ ਦੀਆਂ ਘੋੜੀਆਂ ਦੇ ਅਜੇ ਤੱਕ ਮੇਰੇ ਖਿਆਲ ਮੀਡੀਏ ਤੇ ਆਈਆਂ ਹੀ ਨਹੀਂ। ਪਹਿਲੀ ਵਾਰ ਤੁਹਾਨੂੰ ਬਾਈ ਮੋੜ ਦਾ ਜਿਹੜਾ ਫਾਰਮ ਹੈ ਤੁਹਾਨੂੰ ਵਿਖਾ ਰਹੇ ਆ। ਸੋ ਟਾਈਮ ਲੱਗਿਆ ਤੇ ਬਾਈ ਦਾ ਘੋੜਾ ਵੀ ਤੁਹਾਨੂੰ ਵਿਖਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਸੋ ਆਹ ਘੋੜੀਆਂ ਨੇ ਵੀਰ ਦੇ ਕੋਲ। ਸੋ ਬਾਈ ਦੀਆਂ ਘੋੜੀਆਂ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਲਈ ਜੀ ਬਾਈ ਤੋਂ ਇਜਾਜ਼ਤ ਤੇ ਚਾਲੇ ਪਾ ਤੇ ਫੇਰ ਬਠਿੰਡੇ ਏਰੀਏ ਵੱਲ ਨੂੰ। ਸੋ ਇੱਕ ਸੌ ਵੀਹ ਤੀਹ ਕਿਲੋਮੀਟਰ ਦਾ ਪੈਂਡਾ ਸੀਗਾ। ਸੋ ਡੇਢ ਕੁ ਘੰਟੇ ਦੇ ਬਾਅਦ ਅਸੀਂ ਪਹੁੰਚ ਗਏ ਸੱਜਣੋ ਬਾਈ ਹੁਣਾਂ ਦੇ ਫਾਰਮ ਤੇ। ਤੇ ਬਾਈ ਹੁਣਾਂ ਨੇ ਜੰਗਲ 'ਚ ਮੰਗਲ ਲਾਇਆ ਹੋਇਆ ਹੈ। ਇਹ ਹੈ ਜੀ ਸਰਗੋਧਾ ਸਟੇਬਲਜ਼, ਅਜੀਤ ਸਿੰਘ ਵੀਰ ਦਾ ਨਾਮ ਹੈ। ਬਾਈ ਨਾਲ ਵੀ ਤੁਹਾਨੂੰ ਮਿਲਾਉਂਦੇ ਆ। ਤੇ ਬਾਈ ਨੇ ਆਪਣੇ ਫਾਰਮ ਦੇ ਚਾਰੇ ਦੀਵਾਰ ਕਹਿ ਲਓ ਵੀ ਬਾਗ ਲਾਇਆ ਹੋਇਆ, ਬਹੁਤ ਹੀ ਜ਼ਿਆਦਾ ਚੰਗਾ, ਕਿੰਨੂਆਂ ਦਾ ਵੀ ਲਾਇਆ ਹੈ, ਹੋਰ ਵੀ ਬੜੇ ਬੂਟੇ ਲਾਏ ਹੈ। ਇੱਕ ਤਾਂ ਠੰਡਾ ਸੀਗਾ, ਇੱਕ ਇੰਨੀ ਹਰਿਆਲੀ ਵੇਖ ਕੇ ਤੇ ਸਾਡੀ ਖੁਸ਼ੀ ਕਹਿ ਲਓ ਵੀ ਚਾਰ ਗੁਣਾ ਹੋ ਗਈ ਸੱਜਣੋ। ਤੇ ਆਹ ਦੋ ਨੰਬਰ ਤੇ ਬੈਠਾ ਹੈ ਬਾਈ ਅਜੀਤ ਸਿੰਘ ਤੇ ਨਾਲ ਆਪਣੇ ਭਰਾ ਬੈਠੇ ਨੇ। ਬਾਈ ਨੇ ਵੀ ਬਹੁਤ ਸਤਿਕਾਰ ਦਿੱਤਾ। ਚਾਹ ਪਾਣੀ ਪੀਣ ਤੋਂ ਬਾਅਦ ਸਾਨੂੰ ਵੀ ਤਾਂਘ ਸੀਗੀ ਕਿ ਅਸੀਂ ਵੀ ਛੇਤੀ ਛੇਤੀ ਘੋੜਾ ਦੇਖੀਏ ਵੀ ਕਿਹੜਾ ਘੋੜਾ ਹੈ ਜਿਹਦੇ ਇੰਨੇ ਚਰਚੇ ਹੋਏ ਨੇ। ਤੇ ਬਾਈ ਨੇ ਫਿਰ ਸਾਨੂੰ ਬਾਈ ਜੀ ਘੋੜੇ ਦੇ ਦਰਸ਼ਨ ਕਰਵਾਏ ਤੇ ਆਹ ਪੈ ਗਿਆ ਰੱਸਾ ਝੋਲੀ ਬਾਈ ਸ਼ਿੰਦੇ ਮੁੱਲਾਪੁਰ ਵਾਲੇ ਦੇ। ਸੋ ਕੰਨ ਕੁੰਨ ਤੁਸੀਂ ਆਹ ਹੁਣ ਚੈੱਕ ਕਰੋ, ਕਿਉਂ ਹੈਗੀ ਆ ਗੱਲਬਾਤ ਇਹ ਘੋੜੇ ਦੇ ਕਰਕੇ ਬਾਈ ਕੰਮ। ਗੱਲ ਪਤਾ ਕੀ ਹੈ, ਖਾਨਦਾਨੀ ਵੀ ਕੰਮ ਕਰਦੀ ਹੈ। ਇਹਦੀ ਬਿਊਟੀ, ਇਹਦਾ ਸੁਨੱਖਾਪਨ, ਇਹਦੀਆਂ ਬਰੀਕੀਆਂ, ਇਹਦੀ ਧੌਣ, ਇਹਦੀ ਪ੍ਰੋਫਾਈਲ, ਇਹਦੀ ਕੰਨ ਕਨੌਤੀ ਕਹਿ ਲਓ, ਇਹਦਾ ਪੁੱਠਾ ਕਹਿ ਲਓ, ਇਹਦੀ ਛਾਤੀ ਕਹਿ ਲਓ, ਇਹਦਾ ਮਾਰਕਿੰਗ ਕਹਿ ਲਓ, ਸਾਰੀਆਂ ਰਲਾ ਮਿਲਾ ਕੇ ਹੀ ਚੀਜ਼ ਬ੍ਰਾਂਡ ਬਣਦੀ ਹੈ। ਤਾਂ ਕਰਕੇ ਬਾਈ ਜੀ ਇੰਨੇ ਚਰਚੇ ਹੋਏ ਆ ਵੀ ਯਾਰ ਐਡੀ ਤਗੜੀ ਖਾਨਦਾਨੀ ਦਾ ਘੋੜਾ ਲੋਕ ਤੁਹਾਨੂੰ ਦੱਸਿਆ ਕਿ ਲੱਭਦੇ ਫਿਰਦੇ ਆ। ਸੋ ਬਹੁਤ ਖੁਸ਼ੀ ਸੀਗੀ। ਤੇ ਘੋੜੇ ਬਾਰੇ ਵੀ ਹੁਣ ਤੁਹਾਨੂੰ ਮੈਂ ਦੱਸਦਾ ਹੂੰ, ਤਾਂ ਬਾਈ ਨੇ ਦੱਸਿਆ ਹੀ ਹੈ। ਘੋੜੇ ਦੀ ਉਮਰ ਹੋਈ ਹੈ ਹਜੇ ਬਸ਼ੇਰੇ ਦੀ ਦੋ ਕੁ ਦੰਦ ਤੇ ਹਾਈਟ ਹੈਗੀ ਹੈ ਪੂਰੀ ਪੈਂਹਠ ਇੰਚ ਤੇ ਮਾਂ ਇਹਦੀ ਕਾਲੇ ਕਾਂਟੇ ਦੀ ਡਾਇਰੈਕਟ ਹੈ ਤੇ ਸ਼ਿੰਦੇ ਬਾਈ ਦੀ ਫੇਵਰਟ ਘੋੜੀ ਹੈ ਜਿਹੜੀ ਇਸ ਟਾਈਮ ਬਾਈ ਸਰਦਾਰ ਸੁਖਬੀਰ ਸਿੰਘ ਬਾਦਲਾਂ ਦੇ ਬਾਦਲ ਫਾਰਮ ਤੇ ਖੜੀ ਹੋਈ ਹੈ। ਸੋ ਘੋੜਾ ਲੈ ਲਿਆ ਬਾਈ ਹੁਣਾਂ ਤੋਂ, ਹੁਣ ਤੁਹਾਨੂੰ ਕਿਵੇਂ ਚੜਾਇਆ ਕਿਵੇਂ ਪਚਾਇਆ ਸਾਰੀ ਗੱਲਬਾਤ ਦੱਸਦੇ ਆ। ਛਾਤੀ ਛੂਤੀ ਭਾਈ ਤੁਸੀਂ ਚੈੱਕ ਕਰੀ ਚੱਲਿਓ, ਜਿਹੜੇ ਤੁਸੀਂ ਸਾਰੇ ਹੀ ਸੂਝਵਾਨ ਸਰੋਤੇ ਸਿਆਣੇ ਬੈਠੇ ਹੋ। ਘੋੜਾ ਚੰਗਾ ਲੱਗਾ ਤੇ ਭਾਈ ਅੱਗੇ ਵੱਧ ਤੋਂ ਵੱਧ ਸਾਂਝ ਵੀਡੀਓ ਦੀ ਪਾਈ ਚੱਲਿਓ। ਜਿਹੜੇ ਭਰਾ ਆਪਣੀਆਂ ਵੀਡੀਓ ਸ਼ੇਅਰ ਕਰਦੇ ਆ ਉਹਨਾਂ ਦਾ ਬਹੁਤ ਹੀ ਬਹੁਤ ਧੰਨਵਾਦ ਹੈ। ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਤੇ ਇਦਾਂ ਦੇ ਹੀ ਜਾਨਵਰ, ਇਦਾਂ ਦੇ ਨਗੀਨੇ ਤੁਹਾਨੂੰ ਕੱਢ ਕੱਢ ਕੇ ਅਸੀਂ ਦਿਖਾਉਂਦੇ ਰਵਾਂਗੇ। ਸੋ ਘੋੜਾ ਪੂਰੀਆਂ ਫੋਟੋਆਂ ਫਾਟਵਾਂ ਖਚਾਈਆਂ ਭਰਾਵਾਂ ਸਾਰਿਆਂ ਨੇ ਵਾਰੀ-ਵਾਰੀ। ਕਿ ਤੁਸੀਂ ਵੀ ਨਾ ਦੁਬਾਰਾ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਆਹ ਵੇਖੋ ਹੁਣ ਪਿੱਠ ਪੁੜੇ ਤੇ ਵੀ ਝਾਂਤ ਮਾਰੋ ਸੱਜਣੋ, ਕਿਉਂ ਹੈਗੀ ਇਹ ਗੱਲਬਾਤ, ਹਜੇ ਤਾਂ ਵਛੇਰਾ ਹੈ, ਹਜੇ ਤਾਂ ਪ੍ਰੋਪਰ ਉਮਰ ਦੇ ਵਿੱਚ ਜਾ ਕੇ ਨੇ ਘੋੜਾ ਬਣਨਾ। ਸੋ ਫੋਟੋ ਵੀਡੀਓ ਕਰਾਉਣ ਤੋਂ ਬਾਅਦ ਆ ਆਪਾਂ ਖਿੱਚ ਲਈ ਜੀ ਤਿਆਰੀ ਇਹਨੂੰ ਲੋਡ ਕਰਨ ਦੀ, ਆਪਣੇ ਜਿਹੜਾ ਬਹੁਤ ਹੀ ਸੋਹਣਾ ਕੰਟੇਨਰ ਵੀਰ ਨੇ ਤਿਆਰ ਕਰਵਾਇਆ ਹੋਇਆ। ਤੇ ਪਹਿਲਾਂ ਤਾਂ ਘੋੜਾ ਮਾੜਾ ਮਾੜਾ ਝਿਜਕਦਾ ਸੀਗਾ, ਤੇ ਫਿਰ ਆਹ ਵਕੀਲ ਸਾਹਿਬ ਨੇ ਆਪਣੇ ਇਹਨੇ ਬਾਈ ਨੇ ਅਗਲੇ ਪਾਸਿਓਂ ਥੋੜਾ ਜਿਹਾ ਪਰਦਾ ਕੀਤਾ, ਉਹਦੀਆਂ ਅੱਖਾਂ ਤੇ ਪਰਨਾ ਜਿਹਾ ਬੰਨਿਆ, ਤੇ ਘੋੜਾ ਕਹਿ ਲਓ ਵੀ ਫੇਰ ਕੀ ਕਰਦਾ ਤੁਸੀਂ ਵੇਖੀ ਚੱਲੋ। ਵੀ ਬਾਈ ਨੇ ਥੋੜਾ ਜਿਹਾ ਪਰਦਾ ਕੀਤਾ ਵੀ ਇਹਨੂੰ ਥੋੜਾ ਜਿਹਾ ਝਿਜਕੇ ਨਾ ਵੀ ਨਵੇਂ ਥਾਂ ਚੜਨ ਤੋਂ, ਤੇ ਕਿਉਂਕਿ ਇਹਨਾਂ ਨੂੰ ਸਮੈਲ ਬੜੀ ਆਉਂਦੀ ਹੁੰਦੀ ਹੈ ਨਾ, ਕਿਉਂਕਿ ਜਾਨਵਰ ਆਉਂਦੇ ਜਾਂਦੇ ਰਹਿੰਦੇ ਆ ਕੰਟੇਨਰ ਦੇ ਵਿੱਚ, ਤੇ ਘੋੜਾ ਥੋੜਾ ਜਿਹਾ ਝਿਜਕਦਾ ਵੀ ਸੀ। ਬਾਕੀ ਨਵੇਂ ਥਾਂ ਤੋਂ ਨਵੇਂ ਤੋਂ ਪਹਿਲੀ ਵਾਰ ਚੜਾਇਆ ਜਾਂਦਾ, ਬਹੁਤ ਗੱਲਾਂ ਹੋ ਜਾਂਦੀਆਂ। ਸੋ ਘੋੜਾ ਪਰਦਾ ਕਰਨ ਤੋਂ ਬਾਅਦ ਬਈ ਕੰਟੇਨਰ 'ਚ ਲੋਡ ਹੋ ਗਿਆ। ਸੋ ਬਾਈਆਂ ਨੇ ਸ਼ੁਕਰਾਨਾ ਕੀਤਾ ਵਾਹਿਗੁਰੂ ਦਾ, ਉਹਦਾ ਧੰਨਵਾਦ ਕੀਤਾ ਵੀ ਇੰਨਾ ਸੋਹਣਾ ਨਗੀਨਾ ਜਿਹੜਾ ਉਹਨੇ ਇਹਨਾਂ ਦੀ ਝੋਲੀ ਪਾਇਆ। ਸੋ ਤਿਆਰੀ ਖਿੱਚ ਲਈ ਆਪਾਂ ਮੁੱਲਾਪੁਰ ਨੂੰ, ਬਾਈ ਸ਼ਿੰਦੇ ਮੁੱਲਾਪੁਰ ਵਾਲੇ ਦੇ farm S S stud farm ਵੱਲ ਨੂੰ। ਸੋ ਇੱਥੋਂ ਤੋਰਤੀਆਂ ਬਾਈ ਆਪਾਂ ਗੱਡੀਆਂ। ਸੋ ਅੱਗੇ ਕੀ ਹੁੰਦਾ ਉਹ ਵੀ ਤੁਹਾਨੂੰ ਦਿਖਾਉਂਦੇ ਆ। ਵੀਡੀਓ ਵੱਧ ਤੋਂ ਵੱਧ ਕਹਿੰਦਾ ਵੀ ਸ਼ੇਅਰ ਵਾਲੀ ਧੁੱਕੀ ਗੱਡੀ ਚੱਲਿਓ। ਜਿੰਨਾ ਭਰਾਵਾਂ ਨੂੰ ਨਹੀਂ ਅਜੇ ਤੱਕ ਪਤਾ ਵੀ ਇਹ ਵਛੇਰਾ ਕਿੱਥੇ ਗਿਆ ਹੈ ਤੇ ਕਿੱਥੋਂ ਆਇਆ ਹੈ, ਤੇ ਉਹਨਾਂ ਭਰਾਵਾਂ ਤੱਕ ਵੀ ਜ਼ਰੂਰ ਕੱਲੇ ਕੱਲੇ ਫੋਨ 'ਚ ਵੀਡੀਓ ਵਾੜ ਦਿਓ। ਫੇਰ ਅਸੀਂ ਬਾਈ ਬ੍ਰੇਕਾਂ ਮਾਰੀਆਂ ਆਣ ਕੇ ਬਠਿੰਡੇ ਸ਼ਹਿਰ ਦੇ ਵਿੱਚ। ਸੋ ਬਰਗਰ ਕਿੰਗ ਵਾਲਿਆਂ ਤੋਂ ਭਾਈ ਅਸੀਂ ਦੋ ਦੋ ਤਿੰਨ ਤਿੰਨ ਖਾਦੇ ਸਾਰੇ ਭਰਾਵਾਂ ਨੇ ਬਰਗਰ, ਚਾਹ ਪਾਣੀ ਪੀਤਾ। ਸੋ ਚਾਹ ਪਾਣੀ ਪੀਣ ਤੋਂ ਬਾਅਦ ਗੱਪਾਂ ਛੱਪਾਂ ਮਾਰਨ ਤੋਂ ਬਾਅਦ ਤੇ ਆਹ ਆਪਣੇ ਭਰਾ ਹੈ ਬਾਈ ਹਰਵਿੰਦਰ ਸਿੰਘ, ਤੇ ਵੀਰ ਨਾਲ ਬੈਠਾ ਆਪਣਾ ਬਾਈ ਜੀਤ ਸਰੀ। ਇਹਨਾਂ ਭਰਾਵਾਂ ਦਾ ਵੀ ਧੰਨਵਾਦ ਹੈ, ਬਹੁਤ ਪਿਆਰ ਹੈ ਵੀਰ ਹੋਣਾ ਨਾਲ, ਬਹੁਤ ਸਤਿਕਾਰ ਕਰਦੇ ਹੈ। ਇਹ ਭਰਾ ਵੀ ਸਾਰੇ ਨਾਲ ਗਏ ਸੀਗੇ। ਸੋ ਇੱਥੋਂ ਵੀ ਗੱਡੀਆਂ ਖਿੱਚਤੀਆਂ ਤੇ ਇੱਥੋਂ ਡਾਇਰੈਕਟ ਆਪਾਂ ਪਹੁੰਚ ਗਏ ਸਿੱਧਾ ਬਾਈ ਦੇ farm S S stud farm ਤੇ। ਸੋ ਘੋੜਾ ਬਹੁਤ ਸਾਰੇ ਭਰਾ ਆ ਰਹੇ ਸੀਗੇ, ਬਾਈਆਂ ਨੂੰ ਇਨਵਾਈਟ ਵੀ ਕੀਤਾ ਸੀ ਭਰਾਵਾਂ ਨੂੰ ਸਾਰਿਆਂ ਨੂੰ ਜਿਹੜੇ ਜਿਹੜੇ ਬਾਈ ਦੇ ਦੋਸਤ ਨੇ। ਸੋ ਉਹ ਅਜੇ ਪਹੁੰਚਣ ਵਾਲੇ ਸੀਗੇ, ਅਸੀਂ ਪਹੁੰਚ ਗਏ ਜੀ ਪਹਿਲਾਂ। ਸੋ ਘੋੜੇ ਦੀ ਐਂਟਰੀ ਕਰਾਤੀ ਆਪਾਂ ਫਾਰਮ ਤੇ। ਸੋ ਫੇਰ ਤੋਂ ਬਾਈ ਸ਼ਿੰਦੇ ਨੂੰ ਤੇ ਉਹਨਾਂ ਦੇ ਬੇਟੇ ਸਾਡੇ ਛੋਟੇ ਭਾਈ ਬਾਈ ਕੋਮਲ ਨੂੰ ਤੇ ਬਾਈ ਦੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਆਪਣੇ ਆਮ ਤੋਂ ਖਾਸ ਦੀ ਟੀਮ ਵੱਲੋਂ, ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਹੈ, ਬਾਈ ਦੇ ਪਰਿਵਾਰ ਨੂੰ ਬਹੁਤ ਮੁਬਾਰਕਾਂ ਹੈ। ਸੋ ਇਹ ਨਗੀਨਾ ਘਰੇ ਆਉਣ ਤੇ। ਸੋ ਘੋੜਾ ਕਰ ਲਿਆ ਜੀ ਫੇਰ ਅਸੀਂ ਅਨਲੋਡ, ਤੇ ਆ ਆ ਗਿਆ ਸ਼ੇਰ ਆਪਣੇ ਫਾਰਮ ਤੇ, ਕਿਉਂਕਿ ਜਦੋਂ ਨਵਾਂ ਨਵਾਂ ਕੋਈ ਵੀ ਘੋੜਾ ਆਉਂਦਾ ਹੈ ਨਵੇਂ ਫਾਰਮ ਤੇ, ਸੋ ਇੱਕ ਚਾਈਨਾ ਹੁੰਦੀ ਹੈ ਦਿਮਾਗ ਦੇ ਵਿੱਚ, ਉਹਦੇ ਵੀ ਬਹੁਤ ਕੁਝ ਚੱਲਦਾ ਹੁੰਦਾ ਹੈ। ਸੋ ਪਹਿਲੀ ਵਾਰ ਆਇਆ ਸੀ ਘੋੜਾ, ਪਰ ਘੋੜੇ ਨੇ ਕੋਈ ਖਰਾਬ ਨਹੀਂ ਕੀਤਾ। ਫੇਰ ਇੱਥੇ ਖਾਨਦਾਨੀ ਵਾਲੀ ਗੱਲ ਆ ਜਾਂਦੀ ਹੈ ਸੱਜਣੋ, ਕੋਈ ਲੱਤ ਨਹੀਂ ਮਾਰੀ, ਕੋਈ ਦੰਦੀ ਨਹੀਂ ਵੱਢੀ, ਚੁੱਪ ਕਰਕੇ ਐ ਸ਼ਰੀਫ ਹੋ ਕੇ ਤੇ ਬਾਈ ਥੱਲੇ ਆ ਕੇ ਖੜ ਗਿਆ। ਸੋ ਘੋੜਾ ਇੱਕ ਵਾਰ ਆਪਣਾ ਜਾਇਜ਼ਾ ਤਾਂ ਲੈਂਦਾ ਹੀ ਹੈ ਆਸੇ-ਪਾਸੇ ਫਾਰਮ ਦਾ। ਤੇ ਭਰਾਵਾਂ ਨੇ ਗੁੜ ਗੜ ਉਹਨੂੰ ਖਵਾਇਆ। ਗੁੜ ਚਾਰਨ ਤੋਂ ਬਾਅਦਾਂ ਦੇ ਬਾਈਆਂ ਨੇ ਇੱਕ ਸਲਾਹ ਕੀਤੀ ਵੀ ਇਹਨੂੰ ਦਸ ਮਿੰਟ ਰਿਲੈਕਸ ਕੀਤਾ ਜਾਵੇ। ਸੋ ਫਿਰ ਅਸੀਂ ਛੱਡਤਾ ਜੀ ਇਹਨੂੰ ਬਾਈ ਵਾਲੀ ਪੈਡਕ 'ਚ। ਬਾਕੀ ਇੱਕ ਚੀਜ਼ ਮੈਂ ਵੀ ਨੋਟ ਕੀਤੀ ਸੱਜਣੋਂ ਵੀ ਫਾਰਮ ਤੇ ਆਉਣ ਤੋਂ ਬਾਅਦ ਆ ਨਹੀਂ ਤਾਂ ਜ਼ਿਆਦਾਤਰ ਜਿਹੜੇ ਘੋੜੇ ਹੁੰਦੇ ਆ ਨਾ, ਉਹ ਓਪਰਾ ਕਰਦੇ ਆ, ਉਹਨਾਂ ਨੂੰ ਕਈ ਦਿਨ ਵੀ ਲੱਗ ਜਾਂਦੇ ਆ, ਕਈਆਂ ਨੂੰ ਕਈ ਹਫ਼ਤੇ ਵੀ ਲੱਗ ਜਾਂਦੇ ਆ ਉਹਨਾਂ ਨੂੰ ਉਹ ਚੀਜ਼ ਅਪਣਾਉਣ ਦੇ ਵਿੱਚ। ਪਰ ਘੋੜੇ ਆਉਂਦੇ ਨੂੰ ਹੀ ਹੁਸਨ ਹੀ ਦੁੱਗਣਾ ਚੌਗਣਾ ਚੜ ਗਿਆ ਸੱਜਣੋਂ, ਵੀ ਹੁਸਨ ਹੀ ਇੰਨਾ ਖੁੱਲ੍ਹ ਕੇ ਘੋੜਾ ਤੁਰਿਆ, ਘੋੜੇ ਨੇ ਰਿਲੈਕਸ ਕੀਤਾ। ਪਹਿਲਾਂ ਆ ਜਿਹੜੇ ਬਾਈ ਦੇ ਦੂਜੇ ਜਾਨਵਰ ਖੜੇ ਆ, ਉਹਨਾਂ ਨੂੰ ਵੀ ਮਿਲਿਆ ਜਾ ਕੇ, ਉਹਨਾਂ ਨਾਲ ਵੀ ਅੱਖਾਂ ਚੱਖਾਂ ਪਾ ਕੇ ਗੱਲਾਂ ਬਾਤਾਂ ਆਪਦੇ ਜੋ ਵੀ ਇਹਨਾਂ ਦਾ ਹਿਸਾਬ ਕਿਤਾਬ ਹੈ ਕੀਤੀਆਂ ਭਾਈ। ਤੇ ਫਿਰ ਘੋੜੇ ਨੇ ਖੁੱਲੀ ਦੌੜ ਲਾਈ, ਘੋੜੇ ਨੇ ਇੰਜੋਏ ਕੀਤਾ ਤੇ ਸਾਰਿਆਂ ਦਾ ਮਨ ਬਾਗੋ ਬਾਗ ਹੋ ਗਿਆ। ਨਹੀਂ ਤੇ ਸਾਡੇ ਦਿਲ 'ਚ ਵੀ ਇਹ ਸੀਗਾ ਵੀ ਘੋੜਾ ਉੱਥੇ ਜਾ ਕੇ ਪਤਾ ਨਹੀਂ ਕਿੱਦਾਂ ਦਾ ਹਿਸਾਬ ਕਿਤਾਬ ਕਰੂਗਾ ਜਾਂ ਕਿੱਦਾਂ ਦਾ ਵਿਵਹਾਰ ਕਰੂਗਾ। ਸੋ ਘੋੜੇ ਨੇ ਬਹੁਤ ਹੀ ਸੋਹਣੀ ਪਰਫਾਰਮੈਂਸ ਦਿੱਤੀ। ਸੋ ਘੋੜਾ ਲਾਉਣ ਤੋਂ ਬਾਅਦ ਬਾਈਆਂ ਨੇ ਕੀਤੀ ਖੁੱਲ੍ਹ ਕੇ ਉੱਥੇ ਪਾਰਟੀ, ਤੇ ਅਸੀਂ ਆਉਣਾ ਸੀਗਾ ਦੂਰ, ਅਸੀਂ ਫਿਰ ਬਾਈਆਂ ਤੋਂ ਇਜਾਜ਼ਤ ਲੈ ਕੇ ਤੇ ਭਾਈ ਗੱਡੀ ਦਾ ਮਾਰਿਆ ਸੈਲਫ ਤੇ ਅਸੀਂ ਫਿਰ ਆ ਗਏ ਵਾਪਸ। ਕੱਲ ਦੀ ਇਹ ਵੀਡੀਓ ਬਣਾਈ ਹੋਈ ਅੱਜ ਤੁਹਾਨੂੰ ਅਪਲੋਡ ਕਰਦੇ ਹੋਏ ਆ। ਤੇ ਕਿਵੇਂ ਘੋੜਾ ਲੱਗਾ, ਕਿਵੇਂ ਬਾਈ ਦੀਆਂ ਗੱਲਾਂ ਬਾਤਾਂ ਲੱਗੀਆਂ, ਕਿਵੇਂ ਘੋੜੇ ਦੀ ਖਾਨਦਾਨੀ ਲੱਗੀ, ਤੇ ਸਾਰੀਆਂ ਗੱਲਾਂ ਬਾਤਾਂ ਦਾ ਨਿਚੋੜ ਕੱਢ ਕੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਵੀ ਘੈਂਟ ਘੈਂਟ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵਾਂਗੇ। ਸੋ ਅੱਠਾਂ ਦਸਾਂ ਦਿਨਾਂ ਤਾਈਂ ਇਹ ਘੋੜੇ ਦੀ ਪ੍ਰੋਫੈਸ਼ਨਲ ਵੀਡੀਓ ਬਣਾ ਕੇ ਵੀ ਤੁਹਾਡੀ ਕਚਹਿਰੀ 'ਚ ਰੱਖਾਂਗੇ। ਅੱਜ ਸਮਾਂ ਹੁਣ ਘੱਟ ਕਰਕੇ ਸ਼ੂਟ ਨਹੀਂ ਕੀਤਾ ਗਿਆ, ਥੋੜੇ ਜਿਹੇ ਸਮੇਂ 'ਚ ਸ਼ੂਟ ਕਰਕੇ ਤੇ ਤੁਹਾਨੂੰ ਜ਼ਰੂਰ ਵੀਡੀਓ ਦਿਖਾਵਾਂਗੇ, ਇਹ ਤੁਹਾਡੇ ਨਾਲ ਵਾਅਦਾ ਰਹਿ ਗਿਆ। ਸੋ ਇਹ ਵੀਡੀਓ ਕਿਵੇਂ ਲੱਗੀ, ਕਿਵੇਂ ਘੋੜੇ ਦੀ ਬਰੀਕੀਆਂ ਲੱਗੀਆਂ, ਕਿਵੇਂ ਖਾਨਦਾਨੀ ਲੱਗੀ, ਸਾਰਾ ਕੁਝ ਭਾਈ ਕਮੈਂਟਾਂ 'ਚ ਦੱਸਿਓ। ਜਿਨ੍ਹਾਂ ਅਜੇ ਤੱਕ ਪੇਜ ਨਹੀਂ ਫੋਲੋ ਕੀਤਾ, ਉਹਨਾਂ ਭਰਾਵਾਂ ਨੂੰ ਬੇਨਤੀ ਹੈ ਕਿ ਬਾਈ ਜਰੂਰ ਜਰੂਰ ਆਪਣਾ ਪੇਜ ਫੋਲੋ ਕਰ ਲਿਓ। ਸੋ ਜਿਹੜਾ YouTube channel ਹੈ ਉਹ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਤੇ ਉਹਨੂੰ ਵੀ ਸਬਸਕ੍ਰਾਈਬ ਕਰ ਲਿਓ। ਬਾਕੀ ਦੂਜੀ ਗੱਲ ਇਹ ਹੈ ਸੱਜਣੋ, ਕਿਸੇ ਵੀ ਭਰਾ ਨੇ ਵੀਡੀਓਗ੍ਰਾਫੀ ਕਰਵਾਉਣੀ ਹੈ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਤੇ ਤੁਸੀਂ ਭਾਈ ਆ ਦਿੱਤੇ ਨੰਬਰ ਆਪਣੇ ਚੈਨਲ ਦੇ ਤੇ ਸੰਪਰਕ ਬੇਚਿੰਤ ਹੋ ਕੇ ਕਰ ਸਕਦੇ ਹੋ। ਬਹੁਤ ਹੀ ਜਲਦ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਵਾਂਗੇ। ਉਹਨੇ ਟਾਈਮ ਲਈ ਦਿਓ ਜੀ ਸੰਧੂ ਦਦੇਰੀਏ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ।